ਸੜਕਾਂ ਤੇ ਅਕਸਰ ਲੋਕਾਂ ਨੂੰ ਪੁੱਛਦਾ ਹੁੰਦਾ ਆ ਨਾਮ ਜਿੱਦਾਂ ਸੋਚ ਲੈਂਦਾ ਕੋਈ ਤੇ ਉਹ ਦੱਸ ਦਿੰਦਾ ਨਾ ਜਿੱਦਾਂ ਹੀ ਮਤਲਬ ਪ੍ਰੈਡਿਕਸ਼ਨ ਕਰਦਾ ਤਾਂ ਜਿਹਦੇ ਪੱਤਿਆਂ ਚੋਂ ਸਹੀ ਪੱਤਾ ਕੱਢ ਦਿੰਦੇ ਨੇ ਅਕਸਰ ਸਾਡੇ ਵੀਰ ਪੰਜਾਬੀ ਬਹੁਤ ਸੋਚਦੇ ਹੋਣਗੇ ਵੀ ਯਾਰ ਇਹ ਪ੍ਰੀ ਪਲੈਨਿੰਗ ਹੁੰਦਾ ਪਰ ਅੱਜ ਆਪਾਂ ਆਪਣੀ ਸ਼ਾਪ ਤੇ ਬਾਈ ਆਏ ਨੇ ਅਨਮੋਲ ਮੈਜਿਕ ਤੇ ਆਪਾਂ ਬਾਈ ਤੋਂ ਅੱਜ ਸਾਰੇ ਵੀਰ ਹੈਗੇ ਨੇ ਤੇ ਪੁੱਛਾਂਗੇ ਬਹੁਤ ਚੀਜ਼ਾਂ ਦਾ ਬਾਈ ਆਪ ਦੱਸਣਗੇ ਤੇ ਸਾਡੀ ਪਹਿਲਾਂ ਕੋਈ ਗੱਲ ਨਹੀਂ ਹੋਈ ਸਿਰਫ ਮੇਰਾ ਮਤਲਬ ਬਾਈ ਪੱਕਾ ਨਾਮ ਹੀ ਨਹੀਂ ਜਾਣਦਾ ਤੇ ਅੱਜ ਬਾਈ ਤੋਂ ਆਪਾਂ ਸਾਰੀਆਂ ਗੱਲਾਂ ਬਤ ਕਰਾਂਗੇ ਸਾਰੇ ਜਿੰਨੇ ਵੀਰ ਹੈਗੇ ਨੇ ਸਾਰੇ ਨੂੰ ਬਾਈ ਕੁਛ ਨਾ ਕੋਈ ਦੱਸੂਗਾ ਤੇ ਬਾਈ ਨੂੰ ਮਲਾਉਨੇ ਆ ਆਜੋ ਬਾਈ ਜੀ ਸਸ਼ਮੋਦ ਮੈਂ ਜੀ ਸਸ਼ੀ ਕਹਦੀ ਸਾਰੇ ਨੂੰ ਅੱਛਾ ਅਜੇ ਨਹੀਂ ਤਾ ਹੁਣ ਪੱਕੀ ਗੱਲ ਹੈ ਨਾ ਪਹਿਲਾਂ ਤੁਸੀਂ ਕਹਿ ਰਹੇ ਸੀ ਕਿ ਵੀ ਸੈਟਅਪ ਹੋਵੇ ਪਰ ਕੋਈ ਸੈਟਅਪ ਨਹੀਂ ਹੋ ਰਿਹਾ ਨਹੀਂ ਕੁਛ ਨਹੀਂ ਤੁਸੀਂ ਸਾਰੇ ਉਧਰ ਕਿੱਥੇ ਹੋ ਗਏ ਆਜੋ ਆਜੋ ਬਾਈ ਸੰਗੋਰਾ ਅੱਜ ਸਾਰੇ ਨਾਲ ਪਰਫਾਰਮ ਕਰਨਾ ਸੋ ਸਾਡੇ ਨਾਲ ਹੈਗੀ ਕਾਫੀ ਵੱਡੀ ਆਡੀਅנס ਹੈ ਇਸ ਟਾਈਮ ਇਧਰਲੇ ਪਾਸੇ ਦੱਖਣ ਵਾਲੇ ਪਾਸੇ ਕਾਫੀ ਆਡੀਅנס ਹੈ ਤੇ ਅੱਜ ਕੱਲੇ ਕੱਲੇ ਦੀ ਗਰਲਫ੍ਰੈਂਡ ਦਾ ਨਾਮ ਤੇ ਐਕਸ ਦਾ ਸਭ ਪੁੱਛ ਲੈਣਾ ਚਾਹੀਦਾ ਬਿਲਕੁਲ ਭਾਜੀ ਪਲੀਜ਼ ਤੁਸੀਂ ਵੀ ਬੈਠੋ ਤੁਸੀਂ ਬੈਠ ਜਾਓਗੇ ਸੋ ਮੈਂ ਚਾਹੁੰਦਾ ਵੀ ਤੁਸੀਂ ਆਪਣੀ ਡਾਰਕੈਸਟ ਫੈਂਟਸੀਸ ਨਹੀਂ ਓਕੇ ਆਪਾਂ ਬੇਸਿਕਲੀ ਨਹੀਂ ਭਾਈ ਮੈਂ ਚੱਲਿਆ ਨਹੀਂ ਬੇਸਿਕ ਸਟਾਰਟ ਕਰਦੇ ਮੇਰੇ ਕੋਲ ਕੁਝ ਪੱਤੇ ਨੇ ਇੱਥੇ ਸਾਰੇ ਦੇ ਸਾਰੇ ਘਰ ਟੋਟਲੀ ਡਿਫਰੈਂਟ ਆਮ ਤਾਂ ਤੁਸੀਂ ਲੋਕ ਕਹਿੰਦੇ ਪੱਤੇ ਵਿੱਚ ਕਿਤੇ ਨਾ ਕੁਝ ਖੁਸ਼ ਹੋਊਗਾ ਤੁਸੀਂ ਮਿਕਸ ਕਰ ਸਕਦੇ ਹੋ ਹਾਂਜੀ ਇਹ ਵੀ ਟਰਿਕ ਸੀਗੀ ਮੇਰੀ ਇੱਕ ਜਿਹੜੀ ਲਾਈਟ ਬੰਦ ਹੋਈ ਸੀ ਪੱਤੇ ਨੂੰ ਮਿਕਸ ਕਰਨਾ ਪਰ ਇਹਨਾਂ ਪਤਾ ਲੱਗਿਆ ਕਿ ਨਾ ਪੱਤਿਆਂ ਵਿੱਚ ਕੁਝ ਹੈ ਨਹੀਂ ਕੁਝ ਨਹੀਂ ਨਾਥਿੰਗ ਟੋਟਲੀ ਸਿੰਪਲ ਕਾਰਡ ਨੇ 2 ਡਾਲਰ ਦੇ ਕਾਸਟ ਕੋ ਦਬਾਇਆ ਕੀਤੇ ਪਰ ਮੈਂ ਇਹ ਠੀਕ ਹੈ ਜੀ ਤਾਂ ਮੈਂ ਚਾਹਣਾ ਕੋਈ ਮਰਜ਼ੀ ਇੱਕ ਕਾਰਡ ਜੋ ਵੀ ਤੁਹਾਡਾ ਦਿਲ ਕਰੇ ਤੁਸੀਂ ਟੱਚ ਕਰ ਸਕਦੇ ਹੋ ਇੱਕ ਵਾਰੀ ਕੋਈ ਮਰਜ਼ੀ ਕਾਰਡ ਟੱਚ ਕਰ ਦੋ ਓਕੇ ਮੈਨੂੰ ਨਾ ਦਿਖਾਓ ਇੱਕ ਵਾਰੀ ਕੈਮਰਾ ਨੂੰ ਦਿਖਾ ਦਿਓ ਵੀ ਕਾਰਡ ਜਿਹੜਾ ਹੈਗਾ ਉਹ ਹੈਗਾ ਕਿਹੜਾ ਦੇਖ ਲਿਆ ਹਾਂ ਦੇਖ ਲਈ ਦੇਖ ਲਿਆ ਦੇਖ ਲਓ ਭਾਈ ਗਾਇਜ਼ ਅੱਖਾਂ ਬੰਦ ਕਰੋ ਮੁੰਡਿਆਂ ਨਾ ਕੋਈ ਗੱਲ ਨਹੀਂ ਟੈਨਸ਼ਨ ਨਾ ਹਾਂਜੀ ਜੀ ਕਿਤੇ ਮੈਨੂੰ ਡਸ ਡਸ ਮੈਨਰਸ ਮੈਨਰ ਕਿਉਂਕਿ ਪਹਿਲੇ ਵਿੱਚ ਨਾ ਆਪ ਆਪਾਂ ਟੌਪ ਵਾਲੇ ਕਾਰਡ ਨੂੰ ਕੱਢ ਲੈਨੇ ਜਦੋਂ ਇਹ ਆਪਾਂ ਟੌਪ ਵਾਲੇ ਕਾਰਡ ਨੂੰ ਕੱਢਦੇ ਆਂ ਤੇ ਆਪਾਂ ਨੂੰ ਇਦਾਂ ਵੇਵ ਕਰਦੇ ਆਂ ਉਹ ਚੇਂਜ ਹੋ ਜਾਂਦਾ ਵੀ ਕਾਰਚੜਾ ਤੇ ਨੀ ਬਾਈ ਇਹ ਤਾਂ ਇਹ ਪੋਸੀਬਲ ਨਹੀਂ ਨਹੀਂ ਉਹ ਭਾਈ ਤੂੰ ਹੀ ਚੇਂਜ ਕਰਤਾ ਦੁੱਕੀ ਸੀਗੀ ਉਹਦਾ ਕੇਜੀ ਹੋ ਗਿਆ ਨਾ اچھا ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ ਜਦੋਂ ਕੱਢਣਾ ਦਾ ਡਿਫਰੈਂਟ ਗੱਲ ਆ ਪਰ ਜਿਹੜਾ ਇਹਨੂੰ ਚੇਂਜ ਕਰਨਾ ਹੈ ਦੁੱਕੀ ਚੇਂਜ ਕਰਦੀ ਯਾਰ ਪਤਾ ਕੀ ਭਾਈ ਜਦੋਂ ਮੈਂ ਇਹ ਟ੍ਰਿਕ ਕਰਨੀ ਸ਼ੁਰੂ ਕੀਤੀ ਲੋਕ ਮੈਨੂੰ ਕਹਿੰਦੇ ਵੀ ਨਹੀਂ ਅਨਮੋਲ ਚਾਂਸਸ ਆਰ ਵੀ ਨਾ ਤੇਰੇ ਕੋਲੇ ਇਹ ਡੁਪਲੀਕੇਟ ਹੋਣਾ ਐਦਾਂ ਦਾ ਕੁਝ ਹੋਣਾ ਤੇ ਜਿਹਦੇ ਕਰਕੇ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਇਹਦੇ ਉੱਤੇ ਇੱਕ ਮਾਰਕ ਲਾਉਣਾ ਸ਼ੁਰੂ ਕਰੀਏ ਤੁਸੀਂ ਇਹਦੇ ਉੱਤੇ ਇੱਕ ਸਾਈਨ ਕਰ ਸਕਦੇ ਜਦੋਂ ਆਪਾਂ ਸਾਈਨ ਕਰ ਦਾਂਗੇ ਨਾ ਫਿਰ ਆਪਾਂ ਨੂੰ ਇੰਨਾ ਪੱਕਾ ਪਤਾ ਵੀ ਭਾਵੇਂ ਮੇਰੇ ਕੋਲ ਡੁਪਲੀਕੇਟ ਹੋਵੇ ਐਦਾਂ ਦਾ ਨਹੀਂ ਹੋ ਸਕਦਾ ਐਦਾਂ ਦਾ ਆਪਣੇ ਕੋਲ ਦੁਨੀਆ ਦੇ ਵਿੱਚ ਸਿਰਫ ਇੱਕੋ ਪਤਾ ਮੈਂ ਕੀ ਕਰਦਾ ਮੈਂ ਕਾਰਡ ਨੂੰ ਫੜਦਾ ਜਿਹੜਾ ਨਾ ਸਾਈਨ ਕੀਤਾ ਥੋੜੇ ਨੇੜੇ ਆਜੋ ਤਾਂ ਕਿ ਤੁਸੀਂ ਉਹਨੂੰ ਪ੍ਰੋਪਰਲੀ ਦਿਖਾ ਸਕੋ ਆਪਾਂ ਇਹਨੂੰ ਕਿਤੇ ਮਰਜੀ ਵਿੱਚ ਰੱਖ ਦਿੰਦੇ ਨੇ ਕਾਰਡ ਉੱਪਰ ਜਾਂ ਥੱਲੇ ਨਹੀਂ ਹੈਗਾ ਆਹ ਤੁਹਾਡਾ ਕਾਰਡ ਨਹੀਂ ਹੈਗਾ ਤੁਹਾਨੂੰ ਦਿਖਲੇ ਪਈ ਪ੍ਰੋਪਰ ਹਾਂਜੀ ਹਾਂਜੀ ਆਪਾਂ ਕਾਰਡ ਨੂੰ ਫੜਦੇ ਜਦੋਂ ਹੀ ਆਪਾਂ ਇਹਨੂੰ ਚੁਟਕੀ ਮਾਰਦੇ ਹਾਂ ਚੇਂਜ ਹੋ ਜਾਂਦਾ ਉਹੀ ਕਾਰਡ ਚ ਤੇਰੀਓਂ ਇਹ ਤਾਂ ਆਪਾ ਉੱਤੇ ਕਿਵੇਂ ਆ ਗਿਆ ਇਹ ਫਿਰ ਦੇਖੋ ਫਿਰ ਦੇਖੋ ਇਹ ਹੋਈ ਤਾਂ ਜਾਦੂ ਆ ਆਪਾਂ ਇਹਨਾਂ ਫਿਰ ਤੋਂ ਫੜਦੇ ਆਪਾਂ ਵਿੱਚ ਰੱਖ ਦਿੰਨੇ ਆ ਤੁਹਾਡਾ ਕਾਰਡ ਫਿਰ ਤੋਂ ਉੱਪਰ ਨਹੀਂ ਹੈਗਾ ਤਿੱਕੀ ਪਾਉਂਦੀ ਆਪਾਂ ਤਿੱਕੀ ਪਾਉਂਦੇ ਨੂੰ ਫੜਦੇ ਆਪਾਂ ਇਹਨੂੰ ਵੇਪ ਕਰਦੇ ਆ ਫਿਰ ਤੋਂ ਚੇਂਜ ਹੋ ਜਾਂਦਾ ਫਿਕਰ ਜਾਂ ਫਿਰ ਆਪਾਂ ਇਹ ਕਾਰਡ ਨੂੰ ਫੜਦੇ ਆਪਾਂ ਇਹ ਸਿਰ ਬੈਂਡ ਪਾ ਦਿੰਨੇ ਆ ਬੈਂਡ ਪਾਉਣਾ ਕੀ ਹੁੰਦਾ ਜਿਹੜਾ ਕਾਰਡ ਹੈਗਾ ਜਦੋਂ ਆਪਾਂ ਕਿਤੇ ਮਰਜੀ ਵਿੱਚ ਰੱਖ ਦਿੰਨੇ ਆ ਐਦਾਂ ਪਤਾ ਲੱਗਦਾ ਤੇ ਜਦੋਂ ਆਪਾਂ ਇਹਨੂੰ ਪ੍ਰੈਸ ਵੀ ਕਰਾਂਗੇ ਤੁਸੀਂ ਨਾ ਕਾਰਡ ਨੂੰ ਪ੍ਰੋਪਰਲੀ ਐਦਾਂ ਸਕੁਅਰ ਨਹੀਂ ਕਰ ਸਕਦੇ ਤੁਸੀਂ ਦੇਖੋ ਕਿ ਇੱਕਦੇ ਕਾਰਡ ਜਿਹੜੇ ਹੈਗੇ ਕੁਝ ਬਾਹਰ ਰਹੇ ਬਾਈ ਹੱਥ ਦੀ ਸਫਾਈ ਆ ਹਨਾ ਚਲੋ ਮੈਜਿਕ ਚਲੋ ਇੱਕ ਚੀਜ਼ ਪਰ ਇਹ ਤਾਂ ਮੈਜਿਕ ਆ ਨਾ ਇਹ ਹੱਥ ਦੀ ਸਫਾਈ ਤਾਂ ਨਹੀਂ ਹੈਗੀ ਪ੍ਰੋਪਰ ਹੱਥ ਦੀ ਸਫਾਈ ਹੈ ਬਸ ਮੈਜਿਕ ਕੋਈ ਨਹੀਂ ਨਾ ਨਾ ਮੈਜਿਕ ਕੋਈ ਨਹੀਂ ਪ੍ਰੋਪਰ ਹੱਥ ਦੀ ਸਫਾਈ ਹੈ ਓਕੇ ਫਿਰ ਆਪਾਂ ਕੀ ਕਰਦੇ ਆਪਾਂ ਫਿਰ ਤੋਂ ਤੁਹਾਡੇ ਕਾਰਡ ਨੂੰ ਫੜ ਕੇ ਆਪਾਂ ਇਹਨੂੰ ਇਦਾਂ ਪ੍ਰੋਪਰਲੀ ਇਹਦੇ ਵਿੱਚ ਪਾ ਦਿੰਨੇ ਆ ਇੱਥੇ ਤੁਸੀਂ ਇਹਨੂੰ ਪੁਸ਼ ਕਰ ਸਕਦੇ ਹੋ ਮੇਰੇ ਮੂੰਹ ਵੱਲ ਦੇਖੋ ਇਹ ਤਾਂ ਗਲਤ ਬਾਤ ਆ ਭਾਈ ਨਹੀਂ ਭਾਈ ਇਹ ਤਾਂ ਪੌਸਿਬਲ ਹੀ ਹੈ ਨਹੀਂ ओके ਮੈਂ ਮੈਂ ਕੀ ਕਰਦਾ ਮਤਲਬ ਪਹਿਲਾਂ ਹੁੰਦਾ ਸੀਗਾ ਪ੍ਰੀ ਪਲੈਨਿੰਗ ਹੁੰਦਾ ਸੀਗਾ ਲੱਗਦਾ ਪਰ ਬੱਬਾ ਮੈਂ ਢੂਠ ਨਹੀਂ ਮਾਰਦਾ ਇਹ ਹੈ ਜੀ ਪਿੱਟ ਬੋਲ ਮੈਂ ਕੀ ਕਰਦਾ ਉਹਨਾਂ ਦੇ ਕਾਰਡ ਨੂੰ ਫੜਦਾ ਉਹਨਾਂ ਦੇ ਕਾਰਡ ਦਾ ਕੋਈ ਡੁਪਲੀਕੇਟ ਨਹੀਂ ਹੋ ਸਕਦਾ ਆਪਣੇ ਕੋਲ ਜਦੋਂ ਕਿ ਮੈਂ ਤਾਂ ਛ ਤੁਹਾਨੂੰ ਫੜਾ ਦੂੰਗਾ ਤਾਂ ਕੀ ਹੋਊਗਾ ਪੱਤਾ ਮੈਨੂੰ ਪਤਾ ਨਹੀਂ ਰਹਿਣਾ ਵੀ ਕਿੱਥੇ ਹੈ ਬਿਲਕੁਲ ਮੈਨੂੰ ਮੇਰਾ ਫੋਨ ਹੈਲਪ ਕਰਦਾ ਤਾਂ ਕਿਉਂ ਮੈਨੂੰ ਇਦਾਂ ਦੱਸ ਸਕੇ ਵੀ ਪੱਤਾ ਕਿੱਥੇ ਹੈ ਮੈਂ ਤੁਹਾਨੂੰ ਦੱਸਦਾ ਤੁਸੀਂ ਰਾਈਟ ਹੈਂਡਰਡ ਲੈਫਟ ਹੈਂਡਰਡ ਮੈਨੂੰ ਤੁਹਾਡਾ ਐਕਚੁਅਲੀ ਕਮਜ਼ੋਰ ਆਲੇ ਹੱਥ ਨੂੰ ਫੜੋ ਉੱਤੇ ਉੱਤੇ ਰੱਖ ਲੋ ਮਤਲਬ ਅੰਗੂਠੀ ਨੂੰ ਉੱਤੇ ਰੱਖ ਲੋ ਤਾਂ ਕਿ ਪੱਤਾਂ ਅੱਛੇ ਢਿੱਗੇ ਨਾ ਜਿਵੇਂ ਮੈਂ ਨਹੀਂ ਫੜ ਰੱਖਿਆ ਇਦਾਂ ਹਾਂ ਓਕੇ ਹਾਂ ਵੈਰੀ ਗੁੱਡ ਵੈਰੀ ਗੁੱਡ ਆਪ ਫੱਲੇ ਕਰ ਲੋ ਮੈਨੂੰ ਥੋੜਾ ਕਮਜ਼ੋਰ ਅੱਛਾ ਲੱਗਦਾ ਹੈ ਜੇ ਜਦੋਂ ਆਪਾਂ ਇਹ ਟੈਪ ਕਰਦੇ ਆ ਕਿ ਇਹ ਇੱਕ ਕਾਰਡ ਜੇ ਜੰਪ ਕਰ ਜਾਂਦਾ ਇਹ ਉਹੀ ਕਾਰਡ ਹੈ ਜਿਹੜਾ ਕਿ ਤੁਸੀਂ ਸਾਈਨ ਕੀਤਾ ਸੀ ਪਰ ਤੁਹਾਨੂੰ ਪ੍ਰੂਫ ਕਰ ਟੈਕਨੋਲੋਜੀ ਟੈਕਨੋਲੋਜੀ ਹੋਣੀ ਹੈ ਜੇ ਪ੍ਰੂਫ ਕਰਨਾ ਤਾਂ ਵੀ we have to do this ਆਪਾਂ ਇਹ ਫੜਦੇ ਆ ਆਪਾਂ ਇਹਨੂੰ ਬਾਹਰ ਕੱਢ ਲੈਨੇ ਓਏ ਤੇ ਆਪਾਂ ਇਹਨੂੰ ਖੋਲਦੇ ਆ ਇੱਕ ਵਾਰੀ ਤੇ ਦੋ ਵਾਰੀ ਐਕਚੁਅਲੀ ਉਹੀ ਕਾਰਡ ਹੈ ਜਿਹੜਾ ਤ ਨਹੀਂ ਬਾਬਾ ਨਾ ਤੂੰ ਵੀ ਕਰਨਾ ਕੋਈ ਮੈਂ ਤਾਂ ਹਲਾਦਾ ਬਾਈ ਨੇ ਮਤਲਬ ਸਾਰੇ ਅੱਜ ਮੇਰੇ ਡਾਊਟ ਕਲੀਅਰ ਹੋ ਗਏ ਇਹ ਮੈਨੂੰ ਸੀਗਾ ਵੀ ਇਹ ਪਹਿਲਾਂ ਗੱਲਾਂ ਮੱਤਾਂ ਕਰੇ ਨਾ ਪਹਿਲਾਂ ਸੈਟਅਪ ਕਰ ਲੈਂਦਾ ਬਾਈ ਹਾਂਜੀ ਜੇ ਉਸ ਤੋਂ ਬਾਅਦ ਇਦਾਂ ਹੁੰਦਾ ਕਿਉਂਕਿ ਸਾਨੂੰ ਪੰਜਾਬੀ ਨੂੰ ਰਾਤ ਵੀ ਹੁੰਦੀ ਹੈ ਨਾ ਯਕੀਨ ਨਹੀਂ ਆਉਂਦੇ ਮੈਂ ਖਰਾਬ ਦੇ ਤੇ ਪਰ ਅੱਜ ਬਾਕੀ ਹੈਗੀ ਆ ਅਜੇ ਤਾਂ ਬਹੁਤ ਕੁਝ ਕਰਨਾ ਬਾਈ ਕਹਿੰਦਾ ਤਾਂ ਬੇਸਿਕ ਹੀ ਹੈ ਜੇ ਨਹੀਂ ਨਹੀਂ ਆਪਾਂ ਵਾਰਮਅਪ ਕਰਤਾ ਫੇਰੇ ਤੇ ਹੁਣ ਆਪਾਂ ਇੱਕ ਦੀ ਹੂਲ ਟ੍ਰਿਕ ਵਾਰਮਅਪ ਵਾਲੀ ਕਰਾਂਗੇ ਫਿਰ ਆਪਾਂ ਮੇਨ ਚੀਜ਼ ਜਿਹੜੀ ਹੈਗੀ ਉਹ ਸਟਾਰਟ ਕਰਾਂਗੇ ਅਜੇ ਤਾਂ ਵਾਰਮਅਪ ਹੋ ਰਿਹਾ ਬਾਈ ਜਿਹੜੇ ਸ ਤਾਂ ਇੱਥੇ ਆ ਜਿਹੜਾ ਟਾਪ ਵਾਲਾ ਕਾਰਡ ਹੈਗਾ ਨੂੰ ਦੇਖ ਲਿਓ ਯਾਦ ਰੱਖ ਲਿਓ ਇਹਨੂੰ ਕਿਤੇ ਮਰਜੀ ਤੁਸੀਂ ਮਿਕਸ ਕਰ ਦੋ ਪਰ ਮੇਨ ਚੀਜ਼ ਇਹ ਹੈ ਗੈਸ ਕਰਨੀ ਵੀ ਪੱਤਾ ਜਿਹੜਾ ਹੋਗਾ ਨਾ ਉਹ ਕਿਹੜੀ ਪੋਜੀਸ਼ਨ ਤੇ ਹੋਵੇਗਾ ਉਤੋਂ ਦੀ ਤੀਜਾ ਚੌਥਾ ਪੰਜਵਾਂ ਕਿਤੇ ਮਰਜੀ ਹੋ ਸਕਦਾ ਸੰਭ ਤਾਂ ਇਹਦਾ ਗਾਇ ਨਹੀਂ ਮਾਰਨੀ ਹੈ ਦੇਖਿਆ ਕੀ ਕੁਝ ਨਾ ਬਣੇ ਕਰੇ ਨਹੀਂ ਹੋਣਾ ਪਰ ਚਲੋ ਪੱਕਾ ਪਤਾ ਲੱਗ ਗਿਆ ਵੀ ਪੱਤੇ ਮਿਕਸ ਮਿਕਸ ਨੇ ਜੀ ਪੱਤਾ ਯਾਦ ਹਨ ਜਿਹੜਾ ਹਾਂ ਜਾਦਾ ਮੈਨੂੰ ਖੁੱਲੀਆਂ ਬਈ ਯਾਰ ਮੈਨੂੰ ਜਿਆਦਾ ਮੈਨੂੰ ਜਿਆਦਾ ਭਾਜੀ ਦੇਖੇ ਪਤਾ ਵਿੱਚ ਹੀ ਇਹਨਾਂ ਦੇ ਮੈਨੂੰ ਪਤਾ ਪਤਾ ਕਿੱਥੇ ਪਰ ਪਤਾ ਇਹ ਇੱਕ ਮੋੜ ਗਿਆ ਆਤਾ ਨਹੀਂ ਸੀ ਨਹੀਂ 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 ਇਹ ਬਧੀ ਟ੍ਰਿਕ ਹੁੰਦੀ ਪਰ ਦੇਖਿਆ ਤੈਨੂੰ ਪਤਾ ਕਿੱਥੇ ਨਹੀਂ ਮੈਨੂੰ ਨਹੀਂ ਜਿਆਦਾ ਇਹ ਹਾਂ ਹਟ ਜਾ ਹੋਰ ਕਰਿਓ ਹੋਣਾ ਕਿਤੇ ਨੇ ਕਿਤੇ ਦੈਟਸ ਵਾਈ ਮੈਂ ਦੁਬਾਰਾ ਕੱਢੀ ਦਮੈਂ ਸਿੱਧੇ ਕਰ ਦਮੈਂ ਸਿੱਧੇ ਕਰਦਾ ওকে ਤੁਸੀਂ ਇੱਕ ਬੰਦਾ ਚੂਜ਼ ਕਰਨਾ ਫਰੋਮ ਦ ਆਡੀਅנס ਕੋਈ ਮਰਜ਼ੀ ਜੋ ਵੀ ਤੁਹਾਡੇ ਦਿਲ ਕਰੇ ਮੈਨੂੰ ਐਕਚੁਅਲੀ ਇੱਥੇ ਕਾਫੀ ਲੋਕ ਇਦਾਂ ਦੇ ਨਹੀਂ ਜਿਨ੍ਹਾਂ ਦਾ ਨਾਮ ਨਹੀਂ ਪਤਾ ਤਾਂ ਤੁਸੀਂ ਪਲੀਜ਼ ਨਾਮ ਬੋਲ ਕੇ ਦੱਸ ਦਿਓ ਜਾਂ ਫਿਰ ਤੁਸੀਂ ਇਦਾਂ ਤੇ ਵੀ ਦੱਸ ਸਕਦੇ ਹੋ ਵੀ ਉਹ ਪਰਸਨ ਇਜ਼ ਰਾਈਟ ਨਾਉ ਪਾਇਆ ਕੀ ਹੋਇਆ ਦੂਜੇ ਹੱਥ ਨੂੰ ਪਲੀਜ਼ ਤੁਸੀਂ ਉੱਤੇ ਰੱਖ ਸਕਦੇ ਹੋ ਇਦਾਂ ਜਸਟ ਲਾਈਕ ਚਲੋ ਰੁਪਿੰਦਰ ਨੂੰ ਚੂਜ਼ ਕਰ ਲੈਂਦੇ ਆਪਾਂ ਠੀਕ ਹੈ ਹੁਣ ਇੱਕ ਹੋਰ ਚੀਜ਼ ਆ ਆਡੀਅנס ਆਡੀਅנס ਜਿਹੜੀ ਆ ਟ੍ਰਿਕ ਹੈਗੀ ਇਹ ਤੁਹਾਨੂੰ ਪਤਾ ਲੱਗੂਗੀ ਵੀਰ ਨੂੰ ਨਹੀਂ ਪਤਾ ਲੱਗਣੀ ਤੁਸੀਂ ਕਰੇ ਕਰੇ ਬੈਠੇ ਹੋ ਤੁਸੀਂ ਇਹ ਵੀਡੀਓ ਨੂੰ ਦੁਬਾਰਤੋਂ ਵੀ ਵਾਪਸ ਕਰਕੇ ਦੇਖ ਸਕਦੇ ਹੋ ਤੁਹਾਨੂੰ ਪਤਾ ਲੱਗ ਜਾਊਗੀ ਤੇ ਮੈਨੂੰ ਪਤਾ ਤੁਸੀਂ ਰਿਪੀਟ ਕਰਕੇ ਦੇਖੋਗੇ ਪਰ ਹਾਂ ਕੋਈ ਮਰਜ਼ੀ ਇੱਕ ਆਡੀਅנס ਮੈਂਬਰ ਨੂੰ ਚੂਜ਼ ਕਰੋ ਰੁਪਿੰਦਰ ਰੁਪਿੰਦਰ ਵੀਰੇ ਤੁਸੀਂ ਕੋਈ ਮਰਜ਼ੀ 1 ਤੋਂ ਲੈ ਕੇ 25 ਦੇ ਵਿੱਚ ਵਿੱਚ ਇੱਕ ਨੰਬਰ ਬੋਲ ਸਕਦੇ ਹੋ ਤੁਸੀਂ ਇੱਥੇ ਰਹਿ ਸਕਦੇ ਹੋ 1 ਤੋਂ ਲੈ ਕੇ 5 ਹਾਂਜੀ ਪੰਜਵਾਂ ਪੱਤਾ ਟੌਪ ਤੋਂ ਉਹੀ ਹੋਊਗਾ ਜਿਹੜਾ ਉਹਨਾਂ ਨੇ ਸਾਈਨ ਕੀਤਾ ਸੀ ਬਟ ਜੇ ਤੁਸੀਂ ਮੇਰੇ ਹੱਥ ਚ ਪਤਾਸ਼ ਵੀ ਨਹੀਂ ਹੈਗੀ ਜੇ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ ਰਾਈਟ ਨਾਲ ਤੁਸੀਂ ਕਰ ਸਕਦੇ ਹੋ ਕਿ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ ਹਾਂਜੀ ਬੋਲ ਦੱਸ ਦੋਵੇਂ ਹੱਥ ਖੋਲੋ ਐਦਾਂ ਮੈਂ ਤਾਸ਼ ਨੂੰ ਟੱਚ ਨਹੀਂ ਕਰੂੰਗਾ ਫਿਰ ਉਹ ਸੋਧਾ ਮੈਂ ਕੁਝ ਕਰ ਬਿਲਕੁਲ ਸਾਰੇ ਪੱਤੇ ਨੂੰ ਚੱਕੋ ਉਹਨਾਂ ਦੇ ਐਦਾਂ ਫੇਸ ਡਾਊਨ ਫੜੋ ਆਪਣੇ ਹੱਥ ਵਿੱਚ ਇੱਕ ਇੱਕ ਪੱਤ ਕਰਕੇ ਪੱਤੇ ਇੱਥੇ ਡੀਲ ਕਰਨਾ ਸ਼ੁਰੂ ਕਰੋ ਉਹਨਾਂ ਦੇ ਹੱਥ ਦੇ ਉੱਤੇ ਇੱਕ ਦੋ ਤਿੰਨ ਚਾਰ ਪੰਚ 6 7 8 9 ਰੁਕੋ ਕਿਹੜਾ ਪੱਤਾ ਹੈ ਹੁਣ ਹਾਂ ਮੈਂ ਦੱਸਾਂ ਹਾਂਜੀ ਹਾਂ ਤਿੱਕੀ ਸੀਗੀ ਇੱਟ ਦੀ ਟਿਕਟ ਦੀ ਦੇਖੋ ਉਹ ਤੇਰੀ ਮੇਰੇ ਕੋਲ ਕੋ ਅਗਲਾ ਪੱਤਾ ਅਗਲਾ ਪੱਤਾ ਨਹੀਂ ਹੈਗਾ ਹੋਰ ਵੀ ਨਹੀਂ ਹੈਗਾ ਨਹੀਂ ਪਰ ਪੱਤਾ ਤਾਂ ਗਏਗਾ ਮੈਂ ਬਿਲਕੁਲ ਰੁਕੋ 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 ਇੱਥੇ ਵੀ ਨਹੀਂ ਹੈਗਾ ਹੋਰ ਡੀਲ ਕਰੋ ਜੀ ਕੋਣਾ ਭਾਈ ਨਹੀਂ ਰੁਕੋ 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 ਐਕਚੁਅਲੀ ਟਿੱਕੀ ਇੱਟ ਦੀ ਸੀ ਨਾ ਤੁਹਾਡੀ ਉਹ ਸੱਚੀ ਨਹੀਂ ਹੈਗੀ ਇਹ ਤਿੱਕੀ ਤਾਂ ਹੈ ਹੀ ਨਹੀਂ ਹਾਂ ਗਈ ਹੋਗੀ ਮੁਝ ਸੱਕ ਨਾ ਲੌਜੀ ਹੋਗੀ ਇਹ ਬਾਜੀ ਐਕਚੁਅਲੀ ਮੈਂ ਤਾਂ ਦਗਾ ਐਕਚੁਅਲੀ ਮੈਂ ਤਾਂ ਦਗਾ ਮੈਂ ਪੱਤੇ ਨੂੰ ਫੋਲਡ ਕਰ ਦਿਆਂ ਇੱਕ ਵਾਰੀ ਤੇ ਦੋ ਵਾਰੀ ਤੇ ਮੈਨੂੰ ਸਿੱਟ ਦੇਣਾ ਤੁਹਾਡੇ ਮੋੜੇ ਤੇ ਪਰ ਤੁਹਾਡੀ ਇਮੇਜਿਨੇਸ਼ਨ ਚ ਰੀਅਲ ਲਾਈਫ ਚ ਨਹੀਂ ਫਿਰ ਹੋ ਜਾਂਦਾ ਤੁਹਾਡੇ ਦੂਜੇ ਮੋੜੇ ਤੇ ਓਕੇ ਆ ਗਿਆ ਆ ਗਿਆ ਨਹੀਂ ਇਹ ਕੋ ਥੱਲੇ ਜਾਂਦਾ ਇੱਥੋਂ ਦੀ ਜਾਂਦਾ ਤੇ ਉਹ ਗਲਤੀ ਨਾਲ ਤੁਹਾਡੇ ਫੋਰ ਆਨ ਤੇ ਤਿਲਕ ਜਾਂਦਾ ਉਹ ਤੁਹਾਡੀ ਘੜੀ ਦੇ ਥੱਲੇ ਚਲੇ ਜਾਂਦਾ ਓ ਤੇਰੀ ਓਏ ਨਹੀਂ ਬਾਬਾ ਇਹ ਤਾਂ ਟੈਕਨੋਲੋਜੀ ਤੇ ਉੱਤੇ ਹੀ ਗੱਲ ਆ ਯਾਰ ਮੈਂ ਤਾਂ ਲੱਗਿਆ ਮੈਂ ਤਾਂ ਭਾਈ ਭਾਈ ਦੋਹਾਂ ਨਹੀਂ ਕੈਮਰਾ ਨੂੰ ਤੁਸੀਂ ਪਤਾ ਦਿਖਾ ਸਕਦੇ ਕੋਈ ਪ੍ਰੋਪਰਲੀ ਨਹੀਂ ਪਤਾ ਇਹਨੂੰ ਪਤਾ ਹੀ ਨਹੀਂ ਲੱਗੇ ਇੱਥੇ ਆਏ ਬਾਈ ਨੇ ਮੈਨੂੰ ਕਿੱਥੋਂ ਪਤਾ ਲੱਗੂ ਤੈਨੂੰ ਪਤਾ ਆ ਗਿਆ ਓਕੇ ਦੱਸ ਵਾਹ ਦੋਪਤਰੀ ਦੋਪਤਰੀ ਨਾ ਚਾਹੀਦੀ ਇਹਨਾਂ ਚੋਂ ਕੋਮਰਜੀਕ ਪਤਾ ਇੱਕ ਤਿੰਨ ਚੋਂ ਕੋਮਰਜੀਕ ਪਤਾ ਮੈਨੂੰ ਦੇ ਦੋ ਲਓ ਜੀ ਆਹ ਯਾਰ ਟਿਕਟ ਦੀ ਉਹ ਨਹੀਂ ਤੁਸੀਂ ਚੁਸ ਕੇ ਤਰਾਏ ਆਪਾਂ ਇਹਨੂੰ ਕਿਤੇ ਮਾਜੀ ਹਾਫ ਵੇ ਡਾਊਨ ਐਂਡ ਦ ਮਿਡਲ ਰੱਖ ਦਿੰਦੇ ਨੇ ਅੱਧ ਵਿਚਾਲੇ ਕਿਤੇ ਮਰਜੀ ਵਿੱਚ ਦੋਨਿਆਂ ਸਿੱਧੇ ਕਰੋ ਇਹ ਪਾਣੀ ਇੱਥੇ ਰੱਖਦੇ ਨੇ ਦੂਜਾ ਉੱਤੇ ਰੱਖ ਲਵਾਂ ਫੇ ਸੇਮ ਟ੍ਰਿਕ ਕਰਨ ਦੀ ਕੋਸ਼ਿਸ਼ ਕਰੂੰਗਾ ਠੀਕ ਹੈ ਤੁਹਾਡੇ ਨਾਲ ਟੌਪ ਵਾਲਾ ਪੱਤਾ ਆਪਾਂ ਕੱਢਦੇ ਆਂ ਆ ਤਾਂ ਨਹੀਂ ਸੀ ਨਹੀਂ ਕਿਹੜਾ ਸੀ ਤਿੱਕੀ ਇਟ ਦੀ 3 ਡੈਮੇਜ ਠੀਕ ਹੈ ਇੱਕ ਮਿੰਟ ਮੇਰੇ ਤਾਂ ਮਸਾਫਦਾ ਬਣੀ ਕਿਤੇ ਨਹੀਂ ਇੱਥੇ ਵੀ ਨਹੀਂ ਹੈ ਓਕੇ ਆਪਾਂ ਵਿੱਚ ਨੂੰ ਕਿਤੇ ਮਰਜ਼ੀ ਮੈਂ ਨਾਲ ਉਹਦੇ ਵਿੱਚ ਇੱਕ ਬੈਂਡ ਆ ਮੈਂ ਬੈਂਡ ਨੂੰ ਫੀਲ ਕਰਨ ਦੀ ਕੋਸ਼ਿਸ਼ ਕਰਦਾ ਆਸੇ ਥੋੜਾ ੱਟਲਾ ਛੱਡੋ ਡਨ ਪਰ ਇਹਨੂੰ ਟਾਈਟ ਫੜੋ ਇਹਨੂੰ ਟਾਈਟ ਫੜੋ ਧਿਆਨ ਨਾਲ ਦੇਖੋ ਜਦੋਂ ਮੈਂ ਚੁਟਕੀ ਮਾਰੂੰਗਾ ਸਾਰੇ ਪੱਤੇ ਗਾਇਬ ਹੋ ਜਾਣਗੇ ਤੁਹਾਡੇ

ਨਹੀਂ ਯਾਰ ਇਹ ਤਾਂ ਤੋਤਲਾ ਕੇ ਲਵਾ ਬਾਈ ਦਾ ਹੈਲੋ ਟੈਕਨੋਲੋਜੀ ਨਹੀਂ ਇਹ ਤਾਂ ਬਾਬਾ ਮੈਜਿਕ ਹੀ ਹੋ ਸਕਦਾ ਹੈ ਇਹ ਹੱਥ ਨਹੀਂ ਸੰਭਲਦਾ ਨਹੀਂ ਹੋ ਸਕਦਾ ਤੁਸੀਂ ਥੋੜਾ ਇਧਰ ਪਾਸੇ ਨੂੰ ਵਾਸ ਸਕਦੇ ਤੁਸੀਂ ਇਹ ਟ੍ਰਿਕ ਇਧਰਲੇ ਪਾਸੇ ਨੂੰ ਸ਼ੂਟ ਕਰ ਸਕਦੇ ਤੁਸੀਂ ਇਹਨੂੰ ਥੱਲੇ ਰੱਖ ਸਕਦੇ ਜਸਟ ਲਾਈਕ ਦਸ ਪਰਫੈਕਟ ਲੈਟਸ ਟ੍ਰਾਈ ਬਦਲੇ ਬਾਅਦ ਦੁਬਾਰਾ ਚੈੱਕ ਕਰ ਲਈਏ ਲੈਟਸ ਟ੍ਰਾਈ ਦਸ ਮਦਰ ਫੋਨ ਨੂੰ ਲੌਕ ਕਰਦਾ ਇੱਕ ਯਾਰ ਇੱਕ ਤਾਂ ਮੇਰੀ ਫੇਸ ਨਾਲ ਅਨਲੌਕ ਬਹੁਤ ਜ਼ਿਆਦਾ ਛੇਤੀ ਹੋ ਜਾਂਦਾ ਤੁਹਾਡੇ ਫੋਨ ਦੇ ਪਾਸਵਰਡ ਕਿੰਨੇ ਨੰਬਰ ਦਾ ਗੜ ਜਾ 6 ਆ ਓਕੇ ਮੇਰੇ ਫੋਨ ਤੇ ਵੀ ਛੇ ਡਜੜਦਾ ਮੈਂ ਇੱਕ ਵਾਰੀ ਲੌਕ ਕਰਦਾ ਮੈਂ ਅਨਲੌਕ ਕਰਕੇ ਦੇਖਣਾ ਚਾਹੁੰਦਾ ਜਦ ਤੱਕ ਮੈਨੂੰ ਲੱਗਦਾ ਮੈਨੂੰ ਆਈਡੀਆ ਹੈਗਾ ਵੀ ਕਿਹੜਾ ਬਟੂ ਮੈਂ ਐਕਚੁਅਲੀ ਜਦੋਂ ਦੇਖਦੇ ਨੇ ਲੱਗਿਆ ਇੱਥੇ ਅਨਲੌਕ ਹੋ ਜਾਂਦਾ ਇੱਕ ਮਿੰਟ ਮੈਂ ਕਿਹਨਾ ਇਦਾਂ ਲੌਕ ਕਰਦਾ ਹੂੰ ਹੁਣ ਤੋਂ ਸ਼ੀ ਦੇਖਿਆ ਪਾਸਵਰਡ ਮੰਗ ਰਿਹਾ ਹੂੰ ਗਟ ਜੇ ਮੈਂ 1 2 3 4 5 6 ਐਂਟਰ ਕਰ ਦਣਾ 0 0 0 0 ਐਂਟਰ ਕਰ ਦਣਾ ਅਨਲੌਕ ਨਹੀਂ ਹੁੰਦਾ ਨਹੀਂ ਹੁੰਦਾ ਓਕੇ ਇਨਫਲੂਐਂਸਿੰਗ ਕੀ ਹੁੰਦੀ ਹੈ ਜਿਵੇਂ ਕਿ ਮੈਂ ਤੁਹਾਡੇ ਸਾਰੇ ਦੇ ਮਾਈਂਡ ਦੇ ਵਿੱਚ ਇੱਕ ਨੰਬਰ ਪਾਉਣ ਦਾ ਕੋ ਪਾਉਣ ਦੀ ਕੋਸ਼ਿਸ਼ ਕਰਦਾ ਠੀਕ ਹੈ ਤੁਸੀਂ ਫੋਨ ਨੂੰ ਇਦਾਂ ਹੋਲਡ ਕਰੋ ਕਿਸੇ ਨੂੰ ਨਾ ਦਿਖਾਓ ਜਸਟ ਇਦਾਂ ਹੋਲਡ ਕਰੋ ਤੁਸੀਂ ਵੀ ਇਧਰਲੇ ਪਾਸੇ ਨਵਾ ਸਕਦੇ ਆਪਾਂ ਨੂੰ ਰਿਐਕਸ਼ਨ ਤੋਂ ਪਤਾ ਲੱਗ ਜਾਣਾ ਵੀ ਟ੍ਰਿਕ ਸਕਸੈਸਫੁਲ ਹੋਈ ਹੈ ਕਿ ਨਹੀਂ ਕੋਈ ਮਰਜੀ ਸਾਰੇ ਜਿਹੜੇ ਲੋਕ ਹੈਗੇ ਇੱਕ ਇੱਕ ਨੰਬਰ ਆਦੇ ਦਿਮਾਗ ਸੋਚੋ ਇੱਕ ਤੋਂ ਲੈ ਕੇ 10 ਦੇ ਵਿੱਚੋਂ 10 ਨਹੀਂ ਬਿਕੋਜ਼ ਉਹ ਦੋ ਡਿਜਟ ਦਾ ਨੰਬਰ ਹੈ ਇੱਕ ਡਿਜਿਟ ਦਾ ਨੰਬਰ ਚਾਹੀਦਾ ਆਪਾਂ ਨੂੰ ਜੋ ਸੋਚ ਰਹੇ ਕੋਈ ਮਰਜੀ ਪਰਸਨ ਨੂੰ ਪੁਆਇੰਟ ਕਰੋ ਕੁਇਕਲੀ ਲੱਖਾ ਲੱਖਾ ਇੱਕ 7 7 ਇੰਟਰ ਕਰ ਦੋ ਉਹਦਾ ਤਾਂ ਲਿਖਿਆ ਲਿਖੇ ਵੀਰੇ ਬੈਨ ਤੁਹਾਨੂੰ ਧੱਕਾ ਕੀਤਾ ਇਹਦਾ ਨਾ ਕੁਝ ਪਰ ਬੜੀ ਅਜੀਬ ਗੱਲ ਆ ਬਹੁਤ سارے ਲੋਕ ਮੈਨੂੰ ਸਮਾਈਲ ਤੋਂ ਪਤਾ ਲੱਗ ਰਿਹਾ 7 ਸੋਚ ਰਹੇ ਸੀ ਤੁਸੀਂ ਵੈਰੀ ਗੁੱਡ ਆ ਆਡੀਅנס ਮੈਂਬਰ ਜੇ ਤੁਸੀਂ ਵੀ ਮੈਨੂੰ ਲੱਗਦਾ ਬਹੁਤ ਸਾਰੇ ਦੇਖ ਰਹੇ ਹੋਗੇ 7 ਵਾਸ ਅ ਵੈਰੀ ਕਾਮਨ ਨੰਬਰ ਇੱਕ ਤੋਂ ਲੈ ਕੇ 5 ਦੇ ਵਿੱਚ ਵਿੱਚ ਕੋ ਮਰਜੀ ਇੱਕ ਨੰਬਰ ਬੋਲੋ ਸੋਚੋ ਵੈਰੀ ਗੁੱਡ ਥੇਰ ਆ ਲੋਟ ਆਫ 3ਸ ਰਾਈਟ ਥੇਰ 3ਸ ਵੈਰੀ ਗੁੱਡ ਪਰ ਅੱਛਾ ਚਲੋ ਆਪਣੇ ਪਿਛਲੇ ਵਾਲੇ ਨੰਬਰ ਤੇ ਵਾਪਸ ਜਾਓ ਕੋਈ ਮਰਜੀ ਇੱਕ ਪਰਸਨ ਨੂੰ ਫਿਰ ਤੋਂ ਪੁਆਇੰਟ ਕਰੋ ਰੁਪਿੰਦਰ ਰੁਪਿੰਦਰ ਇੱਕ ਨੰਬਰ ਬੋਲੋ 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 ਐਟ ਸੱਤ ਸੱਤ ਐਂਟਰ ਕਰ ਦੋ 6 7 ਇੱਕ ਨੰਬਰ ਵੀਰੇ 3 3 ਐਂਟਰ ਕਰ ਦੋ ਇੱਕ ਨੰਬਰ 9 9 ਐਂਟਰ ਕਰ ਦੋ 1 1 ਕਿੰਨੇ ਨੰਬਰ ਹੋ ਗਏ ਇੱਕ ਰਹਿ ਗਿਆ ਲਾਸਟ ਨੰਬਰ ਛੋਟਾ 0 ਐਦਾਂ ਦਾ ਨੰਬਰ ਹੈ ਜਿਹੜਾ ਕਿ ਲੋਕ ਬਹੁਤ ਜ਼ਿਆਦਾ ਪ੍ਰੇਫਰ ਕਰਦੇ ਨੇ ਲਾਸਟ ਨੰਬਰ ਵਾਸਤੇ ਪਰ 0 ਬਹੁਤ ਜ਼ਿਆਦਾ ਕਾਮਨ ਹੈ ਤੇ 0 ਪਾਸਵਰਡ ਦਾ ਨੰਬਰ ਨਹੀਂ ਹੈਗਾ ਮੈਂ ਤੁਹਾਨੂੰ ਦੱਸ ਦਿੰਦਾ ਓਕੇ ਜੇ ਮੈਂ ਤੁਹਾਨੂੰ ਕਹੂੰਗਾ ਵੀ ਆਹ ਸਾਰੇ ਨੰਬਰ ਸਹੀ ਸੀ ਇਹ ਤਾਂ ਪੋਸੀਬਲ ਹੀ ਨਹੀਂ ਇਹ ਨਹੀਂ ਨੰਬਰ ਸਹੀ ਹੈ ਇਟਸ ਨੋਟ ਪੋਸੀਬਲ ਰਾਈਟ ਮੇਰੇ ਕੋਲ ਮੇਰਾ ਪੋਸਿਬਲ ਹਟਾ ਸਕਦਾ ਜੇ ਮੈਂ ਕੁਝ ਵੀ ਬੋਲਾਂ ਐਗਜ਼ੈਕਟਲੀ ਇਵਨ ਜੇ ਆ ਪੰਜ ਵੀ ਸਹੀ ਹੈ ਲਾਸਟ ਵਾਲਾ ਨੰਬਰ ਗਲਤ ਹੋਵੇ ਤਾਂ ਫਿਰ ਵੀ ਫੋਨ ਨਹੀਂ ਅਨਲੌਕ ਨਹੀਂ ਹੋਣਾ ਸੋਚੋ ਕੋਸ਼ਿਸ਼ ਵੀ ਲਾਓ ਓਕੇ ਓਕੇ ਮੈਂ ਸੰਦਾ ਦਾਂ ਮੈਂ ਸੰਦਾ ਦਾਂ ਮੋਸਟ ਆਫ ਦ ਪੀਪਲ ਗੂ ਫਰ ਜ਼ੀਰੋ ਅੱਛਾ ਨਾਟ ਜ਼ੀਰੋ ਨਹੀਂ ਜ਼ੀਰੋ ਕਿਹੜੇ ਕਿਹੜੇ ਕਦਰ ਯਾਰわせਗਾ ਇਹਦਾ ਕੰਮ ਖਤਰੇ ਵਾਲਾ ਈ ਓਏ ਕਹਿੰਦਾ ਮੈਂ ਕਿ ਮੇਰੀ ਪ੍ਰੈਡਿਕਸ਼ਨ ਨਹੀਂ ਖੋਲਣਾ ਸੀਗਾ ਉਹ ਤੇ ਮੇਰੀ ਪ੍ਰੈਡਿਕਸ਼ਨ ਤਾਂ ਪਹਿਲਾਂ ਕੁਝ ਹੋਰ ਸੀਗੀ ਪਰ ਮੈਂ ਚੇਂਜ ਕੀਤੀ ਓਕੇ ਅਗਲੀ ਚੀਜ਼ ਕਰੀ ਜੋ ਆ ਭਾਜੀ ਤਾਂ ਬਾਕੀ ਸਾਰੀ ਪੂਣੀ ਪਿਓ ਦੇਵਕਾ ਸਾਰੇ ਬਲੌਗਰਸ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਰਾਈਟ ਨਾ ਤੁਹਾਨੂੰ ਘੁੰਮਣਾ ਬਹੁਤ ਜ਼ਿਆਦਾ ਪਸੰਦ ਆ ਹਾਂਜੀ ਤੁਸੀਂ ਜੇ ਇਦਾਂ ਦੀ ਕੋਈ ਜਗ੍ਹਾ ਦਾ ਨਾਮ ਲੈਣਾ ਚਾਹੋ ਜਿੱਥੇ ਤੁਸੀਂ ਅਜੇ ਤੱਕ ਕਦੇ ਗਏ ਨਹੀਂ ਤਾਂ ਤੁਸੀਂ ਕਿਹੜੀ ਲਓਗੇ ਆਪਾਂ ਪਹਿਲੀ ਚੀਜ਼ ਤੁਹਾਡੇ ਤੋਂ ਪੁੱਛ ਲਈ ਕਿਹੜੀ ਸਵਿਟਜ਼ਰਲੈਂਡ ਵੈਰੀ ਗੁੱਡ ਸਵਿਟਜ਼ਰਲੈਂਡ ਜੇ ਤੁਸੀਂ ਸਵਿਟਜ਼ਰਲੈਂਡ ਜਾਓਗੇ 7 ਦਿਨਾਂ ਵਾਸਤੇ ਕਿਹਦੇ ਨਾਲ ਜਾਓਗੇ ਹੁਣ ਮੋਸਟ ਆਬਵੀਅਸ ਚੀਜ਼ ਹੋਊਗੀ ਵੀ ਤੁਸੀਂ ਮੇਬੀ ਵਾਈਫ ਦਾ ਨਾਮ ਲਓਗੇ ਜਾਂ ਫਿਰ ਕੋਈ ਵੀ ਇਦਾਂ ਦੇ ਪਰਸਨ ਦਾ ਇਦਾਂ ਦੇ ਕਿਸੇ ਨਾਰਮਲ ਪਰਸਨ ਦਾ ਨਾਮ ਨਾ ਲਿਓ ਕੋ ਰੈਂਡਮ ਬਣਾਓ ਕੋਈ ਤੁਹਾਡੀ ਫਰੈਂਡ ਹੈ ਇਦਾਂ ਦਾ ਕੋਈ ਚਿੰਨ੍ਹ ਨੂੰ ਤੁਸੀਂ ਨਾਲ ਲੈ ਜਾਣਾ ਚਾਹੋ ਆ ਹੋ ਸਕਦਾ ਪਹਿਲਾਂ ਮੈਂ ਗਿਆ ਵੀ ਹੋਵਾਂ ਉਹਨਾਂ ਨਾਲ ਓਕੇ ਹਾਂ ਬੋਲ ਤਕਦੇ ਤੁਸੀਂ ਨਾਮ ਬੋਲ ਸਕਦਾ ਨਾਮ ਬੋਲ ਸਕਦਾ ਸਾਬੀ ਸਾਬੀ ਐਸਏਬੀਬੀਆਈ ਹਾਂਜੀ ਜੇ ਤੁਸੀਂ ਸਵਿਟਜ਼ਰਲੈਂਡ ਜਾ ਰਹੇ ਹੋ ਸਾਬੀ ਦੇ ਨਾਲ 7 ਦਿਨਾਂ ਵਾਸਤੇ ਜੇ ਤੁਸੀਂ ਸਵਿਟਜ਼ਰਲੈਂਡ ਜਾ ਰਹੇ ਹੋ ਸਾਬੀ ਦੇ ਨਾਲ 7 ਦਿਨਾਂ ਵਾਸਤੇ ਕਿੰਨੇ ਪੈਸੇ ਲੈ ਕੇ ਜਾਓਗੇ ਤੁਸੀਂ ਕੈਨੇਡੀਅਨ ਡਾਲਰਸ ਦੇ ਵਿੱਚ ਤੁਸੀਂ ਦੱਸਣਾ ਓਨਜੋਨ ਦੀ ਫਲਾਈਟ ਨੂੰ ਕੱਢ ਕੇ ਕਿੰਨੇ ਕੇ ਪੈਸੇ ਪਰ ਮੇਕ ਇਟ ਸਪੈਸੀਫਿਕ ਲਾਈਕ ਵਿੱਚ ਮੈਂ ਮੈਂ 5000 ਲੈ ਕੇ ਜਾ ਰਿਹਾ ਹਾਂ 5575 ਸਮਥਿੰਗ ਵੈਰੀ ਸਪੈਸੀਫਿਕ ਸੋਚਣਾ ਹੈ ਦੱਸਣਾ ਕਿ ਨਹੀਂ ਬੋਲੋ 5000 ਲਾਲ ਵੀ 5075 ਲਾਲ 5075 ਪਰ ਤੁਸੀਂ ਮੈਨੂੰ ਇਦਾਂ ਲੱਗ ਰਿਹਾ ਸਿਮਿਲਰ ਜਿਹਾ ਨੰਬਰ ਹੈ ਮੇਰੇ ਤੋਂ ਤੁਸੀਂ ਚੇਂਜ ਕਰਨਾ ਚਾਹੁੰਦੇ ਥੱਲੇ ਲੈ ਆ ਜੀਵੇਂ ਤੁਹਾਨੂੰ ਜੀ 4075 ਕਰ ਲੈਂਦੇ ਆ 4075 ਓਕੇ 4075 ਹੁਣ ਇਹ ਫਾਈਨਲ ਹੈ ਨਾ ਤੇ ਮੈਨੂੰ ਇੱਕ ਚੀਜ਼ ਹੈਗੀ ਹੈ ਵੀ ਭਾਜੀ ਦੇਖੋ ਤੁਸੀਂ ਹੀ ਮੈਨੂੰ ਕਿਹਾ ਸੀਗਾ ਵੀ ਪਹਿਲਾਂ ਤੋਂ ਹਮੇਸ਼ਾ ਬੰਦੇ ਦੀ ਕਿਸੇ ਨਾਲ ਕੋਈ ਸੈਟਿੰਗ ਹੁੰਦੀ ਹੈ ਇਦਾਂ ਦਾ ਕੁਝ ਹੁੰਦਾ ਮੈਂ ਇੱਥੇ ਹੁਣ ਵੀ ਤੁਹਾਡੇ ਸਾਰਿਆਂ ਨੂੰ ਦਿਖਾਉਣ ਵਾਸਤੇ ਲੈ ਕੇ ਰੱਖਿਆ ਸਵਿਟਜ਼ਰਲੈਂਡ ਸਾ ਵੀ 4075 ਕਿਸੇ ਸਰ ਨੂੰ ਮੇਰੇ ਪਤਾ ਹੋ ਸਕਦਾ ਮੈਨੂੰ ਨਹੀਂ देयर ਇਜ਼ ਨੋ ਵੇ ਨੋ ਜਦੋਂ ਸਾਰਾ ਕੁਝ ਸ਼ੁਰੂ ਹੋਇਆ ਉਸ ਤੋਂ ਪਹਿਲਾਂ ਮੇਰੇ ਕੋਲ ਇੱਕ ਛੋਟੀ ਜਿਹੀ ਪਰਚੀ ਸੀ ਮਤਲਬ ਕਿਹਾ ਸੀਗਾ ਨਾ ਮੈਂ ਕੁਝ ਨਾ ਕੁਝ ਲਿਖ ਕੇ ਰੱਖਿਆ ਸੀ ਇੱਕ ਛੋਟੀ ਜਿਹੀ ਪ੍ਰੇਡਿਕਸ਼ਨ ਕਿ ਪੌਸਿਬਲ ਨਹੀਂ ਭਾਜੀ ਦਾ ਨਾਮ ਨਹੀਂ ਮੈਂ ਬਕਰਾ ਤੁਸੀਂ ਬਕਰਾ ਨਾ ਲਿਆ ਮੇਰੇ ਕੋਲ ਮੇਰੇ ਕੋਲ ਵਾਲਟ ਇੱਥੇ ਇਹ ਜਿਹੜਾ ਵਾਲਟ ਹੈਗਾ ਇਹਦੇ ਵਿੱਚ ਇੱਥੇ ਇੱਕ ਜ਼ਿੱਪ ਤੇ ਜਿਹੜਾ ਜ਼ਿੱਪ ਹੈਗੀ ਇਹਦੇ ਵਿੱਚ ਛੋਟੀ ਜਿਹੀ ਪਰਚੀ ਜਿਹੜੀ ਲਿਖ ਕੇ ਰੱਖੀ ਹੋਈ ਹੈ ਮੇਰੇ ਫਾਦਰ ਸਾਹਿਬ ਦਾ ਵਾਲਟ ਤੇ ਆਹ ਜਿਹੜੀ ਪਰਚੀ ਹੈ ਇਹਦੇ ਉੱਤੇ ਮੇਰੀ ਗੰਦੀ ਹੰਡਰਾਈਟਿੰਗ ਦੇ ਵਿੱਚ ਇੱਕ ਛੋਟੀ ਜਿਹੀ ਚੀਜ਼ ਲਿਖੀ ਹੈ ਤੁਸੀਂ ਇੱਕ ਵਾਰੀ ਸਾਰਿਆਂ ਨੂੰ ਬੁਲ ਕੇ ਦੱਸ ਸਕਦੇ ਹੋ ਵੀ ਕੀ ਆ ਟ੍ਰਿਪ ਟੂ ਸਵਿਟਜ਼ਰਲੈਂਡ ਵਿਦ ਸਾਬੀ ਵਿਦ 4075 ਡਾਲਰ ਬਜਟ ਸਾਬੀ ਦੇ ਵਿੱਚ ਦੋ ਵੀ ਹਾਂ ਜਮਾ ਐਗਜ਼ੈਕਟ ਸਹੀ ਹੈ ਦੋ ਦੋ ਵੀ ਹੈ ਜਰ ਇਹ ਨਹੀਂ ਪੋਸੀਬਲ ਹੋ ਸਕਦਾ ਕਿਉਂਕਿ ਸਾਬੀ ਨੂੰ ਤਾਂ ਕੋਈ ਜਾਣਦਾ ਨਹੀਂ ਛੋਡੇ ਚਮੜ ਕੇ ਉਧਰ ਤਾਂ ਪਤਾ ਪਰ ਮੈਂ ਉਹਦੇ ਨਾਲ ਹੀ ਜਦ ਮੈਂ ਵਾਈਫ ਹੋਈ ਕਹਿੰਦਾ ਸੀ ਪਰ ਕੀ ਤੁਹਾਡੇ ਪਰ ਕੀ ਤੁਹਾਡੇ ਨਾਲ ਸੈਟਪ ਤਾਂ ਨਹੀਂ ਸੀ ਨਹੀਂ ਨਹੀਂ ਨਾਥਿੰਗ ਨਹੀਂ ਭਾਜੀ ਇਹ ਕੋਈ ਸੈਟਿੰਗ ਹੈ ਕਿਉਂਕਿ ਮੈਂ ਮੰਨਦਾ ਸੀ ਪਰ ਉਹਨੂੰ ਉਹਨੂੰ ਪ੍ਰੋਸਤ ਬਣਾ ਬਹੁਤ ਅੱਖਾਂ ਹੁਣ ਤੁਸੀਂ ਪ੍ਰੋਸਤ ਕਿਵੇਂ ਦਦਕਾਉਂ ਦੱਸੋ ਪ੍ਰੋਸਤ ਭਾਈ ਹੁਣ ਮੈਂ ਕਿਸੇ ਸੌ ਤਾਂ ਨਹੀਂ ਖਾਂਦਾ ਪਰ ਮੈਂ ਪ੍ਰਭ ਵੀ ਕਹਿ ਸਕਦਾ ਸੀ ਨਾ ਪਰ ਨਹੀਂ ਉਹ ਪਹਿਲੇ ਫਿਰ ਅਗੇ ਜੇ ਤੁਸੀਂ ਚਲੋ ਮੌਕੇ ਤੇ ਲਿਖਿਆ ਉਹ ਤਾਂ ਵੀ ਸਾਰੇ ਵੀ ਮੌਕੇ ਤੇ ਲਿਖਿਆ ਵੀ ਮੈਂ ਸਭ ਹੀ ਹੁਣ ਗਿਆ ਤੇ ਬਾਈ ਨੇ ਪੜ ਲਿਆ ਨਹੀਂ ਮੈਂ ਜੀ ਮੈਂ ਵੀ ਤੁਹਾਡੇ ਕੋਲ ਪਾਰਕਿੰਗ ਦਾ ਕਿਤੇ ਕੁਝ ਹੋਵੇ ਨਾ ਤਾਂ ਤੁਹਾਡੇ ਪਾਰਕਿੰਗ ਦੇ ਵਿੱਚ ਆਪਣੀ ਗੱਡੀ ਖੜੀ ਹੈ ਗੱਡੀ ਦੇ ਵਿੱਚ ਮੈਂ ਖੜ ਕੇ ਲਿਖਿਆ ਤੇ ਉਸ ਤੋਂ ਬਾਅਦ ਹੀ ਮੈਂ ਗੱਡੀ ਚ ਉਤਰਿਆ ਸੀ ਤਾਂ ਇਹ ਵੀ ਉਸ ਟਾਈਮ ਦੇ ਉੱਤੇ ਸੋ ਮਤਲਬ ਵੀ ਹੈਗਾ ਘਟੂ ਘਟ ਘੰਟੇ ਪਹਿਲਾਂ ਦਾ ਮਿਲਦਾ ਤਾਂ ਭਾਈ ਬਹੁਤ ਜ਼ਿਆਦਾ ਪਹਿਲਾਂ ਬਹੁਤ ਹੀ ਸਿੰਪਲ ਸੀ ਇਹ ਵੀ ਤੁਸੀਂ ਅ ਪ੍ਰਭ ਵੀਰੇ ਕੋਈ ਮਰਜ਼ੀ ਕਾਰਡ ਨੂੰ ਦੇਖ ਕੇ ਯਾਦ ਰੱਖ ਲਓ ਇਹਨੂੰ ਨਹੀਂ ਕਿਸੇ ਹੋਰ ਨੂੰ ਕੁਝ ਹੈਗਾ ਤੁਹਾਡੇ ਦਿਮਾਗ ਦੇ ਵਿੱਚ ਓਕੇ ਪਰਫੈਕਟ ਤੇ ਸਾਰੇ ਦੇ ਸਾਰੇ ਦਾ ਟੋਟਲੀ ਡਿਫਰੈਂਟ ਨੇ ਦੋਵੇਂ ਸਿੱਧੇ ਕਰ ਸਕਦੇ ਏਦਾਂ ਥੋੜੇ ਜੁਆਇੰਟ ਏਦਾਂ ਤਾਂ ਜਦੋਂ ਵੀ ਤੁਹਾਡਾ ਦਿਲ ਕਰੇ ਮੈਨੂੰ ਸਟਾਪ ਬੋਲ ਦਿਓ ਇਹਨੂੰ ਮੈਂ 10 ਵੀ ਦੇਵਾਂਗਾ ਹਾਂ ਓਕਾ ਸਟਾਪ ਓਕੇ ਪਰਫੈਕਟ ਕੋਈ ਮਰਜ਼ੀ ਇੱਕ ਨੰਬਰ ਬੋਲੋ 1 ਤੋਂ ਲੈ ਕੇ 5 ਦੇ ਵਿੱਚ ਵਿੱਚ 4 1 2 3 4 ਦਾ ਮੀਨਸ ਆਹ ਤਿੰਨੇ ਕਾਰਡ ਨਹੀਂ ਫਾਈਨਲੀ ਤੁਸੀਂ ਇਹਨੇ ਤੋੜ ਮਰੋੜ ਕੇ ਪਤਾ ਨਹੀਂ ਕਿਹੜਾ ਇੱਕ ਕਾਰਡ ਕੱਢਿਆ ਤੁਸੀਂ ਜਿਹੜਾ ਕਾਰਡ ਸੋਚ ਰਹੇ ਸੀ ਕਿਹੜਾ ਸੀ ਉਹ ਡੈਲਾਪਾਨ ਦਾ ਬੜੀ ਅਚੀਵ ਕਰਦਾ ਮੈ ਵੀ ਇਦਾਂ ਤੇ ਮੈ ਨਹੀਂ 2 ओके ਕਿਤੇ ਕੀ ਗੱਲ ਤੋਂ ਹੋ ਜਾਣਾ ਹਾਂ ਨਹੀਂ ਭਾਈ ਇਹ ਸਾਰਾ ਸਕ੍ਰਿਪਟਡ ਹੈ ਭਾਈ ਮੈਂ ਮੰਨਦਾ ਹੀ ਜ਼ਰੂਰ ਨਹੀਂ ਇਹਨਾਂ ਸਾਰਿਆਂ ਨੂੰ ਅਸੀਂ ਪੈਸੇ ਦਿੱਤੇ ਆ ਤੁਹਾਨੂੰ ਤੁਹਾਡੇ 100 ਡਾਲਰ ਬਾਅਦ ਸੁਮੇ ਜਾਣਗੇ ਨਹੀਂ ਇਹ ਹੀ ਮੈਂ ਬਾਤ ਚਾਹਿਆ ਕਿਉਂਕਿ ਸਾਰੇ ਹੁਣ ਆਪਰੇਜ਼ ਮੈਨੂੰ ਕੀਤਾ ਹੋਣਾ ਫੋਰ ਐਗਜ਼ਾਮਪਲ ਸਾਰਿਆਂ ਨੂੰ ਕਿੰਨੇ ਕਿੰਨੇ ਮੌਕੇ ਤੇ ਹੀ ਜਾਂਦੇ ਨੇ ਬਿਲਕੁਲ ਕਾਸ਼ਵਰ ਹਾਂਜੀ ਹਾਂਜੀ ਅ ਸ਼ੁਡ ਪਹਿਲੇ ਕ੍ਰਸ਼ਟ ਦਾ ਨਾਮ ਯਾਦ ਆ? ਆਏ ਆ ਨਾ ਰੈਂਡਮ ਦੇਖਣਾ ਹੰਗਾ ਪੈ ਗਿਆ ਸੋਰੀ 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 ਬਾਏ ਬਾਏ ਮਾਈ ਬਾਏ ਮਾਈ ਬਾਏ ਨਹੀਂ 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 ਸੋਰੀ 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 ਤੁਸੀਂ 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 ਕੋਈ ਮਰਜ਼ੀ ਇੱਕ ਰੈਂਡਮ ਪਰਸਨ ਦੇ ਬਾਰੇ ਸੋਚ ਸਕਦੇ ਹੋ ਕਿ ਇਦਾਂ ਦਾ ਪਰਸਨ ਜਿਹੜਾ ਕਿ ਰੈਕਟ ਨਾਲ ਇੱਥੇ ਨਹੀਂ ਹੈਗਾ ਉਹ ਤੁਹਾਡਾ ਕੋਈ ਫਰੈਂਡ ਜਾਂ ਰਿਲੇਟਿਵ ਹੋ ਸਕਦਾ ਕੋਈ ਸੈਲੀਬ੍ਰਿਟੀ ਨਹੀਂ ਹੋਣਾ ਚਾਹੀਦਾ। ਆਹ ਸਮਬਡੀ ਜਿਹਨੂੰ ਤੁਸੀਂ ਜਾਣਦੇ ਹੋ ਤੇ ਮੈਨੂੰ ਜਾਣਦਾ ਸੈਲੀਬ੍ਰਿਟੀ ਨਾ ਹੋਵੇ ਬਿਕਾਜ਼ ਸੈਲੀਬ੍ਰਿਟੀ ਬਹੁਤ ਜ਼ਿਆਦਾ ਕਾਮਨ ਹੋ ਜਾਂਦੇ ਠੀਕ ਹੈ। ਹੋ ਓਕੇ ਮੈਂ ਹਮੇਸ਼ਾ ਆਪਦੇ ਨਾਲ ਥੋੜਾ ਮੋਟਾ ਪੇਪਰ ਰੱਖਦਾ ਹਾਂ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਤਾਂ ਵਟਟਾਪਰ ਡੋਇਜ਼ ਮੈਂ ਇੱਥੇ ਇੱਕ ਲਾਈਨ ਡਰਾ ਕਰ ਦੇਣਾ ਇੱਥੇ ਮੈਂ ਨੇਮ ਲਿਖ ਦੇਣਾ ਇਨ ਕੈਪੀਟਲਸ ਤਾਂ ਇਫ ਯੂ ਡੋਨਟ ਮਾਈਂਡ ਤੁਸੀਂ ਪਰਸਨ ਦਾ ਨਾਮ ਇਨ ਕੈਪੀਟਲਸ ਇੱਥੇ ਲਿਖ ਸਕਦੇ ਹੋ ਮੈਨੂੰ ਉਹਨਾਂ ਦਿਖਾਓ ਤੁਸੀਂ ਆਪਦੇ ਨਾਲ ਦੇ ਇੱਕ ਦੋ ਬੰਦੇ ਨੂੰ ਦਿਖਾ ਦਿਓ ਕੈਪੀਟਲ ਤੇ ਵੱਡੇ ਲੈਟਰਸ ਦੇ ਵਿੱਚ ਇੱਕ ਦੋ ਬੰਦੇ ਨੂੰ ਦਿਖਾ ਦਿਓ ਤੇ ਜੇ ਤੁਸੀਂ ਉਹਨੂੰ ਲਿਖ ਲੈਨੇ ਹੋ ਜੇ ਤੁਸੀਂ ਉਹਨੂੰ ਲਿਖ ਲੈਨੇ ਹੋ ਉਹਨੂੰ ਚੱਕ ਕੇ ਐਡਾ ਲਮ ਨਾਮ ਇੱਕ ਦਾ ਵੱਡਾ ਨਾਮ ਹੈ ਕਿਸ ਸਾਊਥ ਦਾ ਬੰਦਾ ਲਾਦਾ ਓਕੇ ਤੁਸੀਂ ਉਹਨੂੰ ਆਪਣੀ ਜੇਬ ਦੇ ਵਿੱਚ ਰੱਖ ਸਕਦੇ ਹੋ ਜੇਬ ਵਿੱਚ ਤੁਸੀਂ ਉਹਨੂੰ ਜੇਬ ਦੇ ਵਿੱਚ ਰੱਖ ਲਓ ਹਾਂਜੀ ਇੱਥੇ ਰੱਖ ਦੋ ਡਾਟ ਸਮਾਰਟ ਡਾਟ ਸਮਾਰਟ ਓਕੇ ਮੈਂ ਇੱਕ ਛੋਟੀ ਜੀ ਆਪਦੀ ਇੱਕ ਅੱਜ ਡੇਟ ਕਿੰਨੀ ਹੈ ਤੁਹਾਨੂੰ ਜੇਰ ਪਾਈ ਇੱਥੇ ਬਾਹਰ ਬੰਦਾ ਪਾਈ ਜੇਰ ਮੈਂ ਰੱਖ ਲਿਆ ਨਾ ਠੀਕ ਆ ਸਾਈਨ ਕੀਤੇ ਜੀ ਬੜਾ ਪਾਸਟਾਸ ਬਸ ਆ ਗਈ ਓਕੇ ਦੈਟਸ ਰਾਈਟ ਦੈਟਸ ਰਾਈਟ SR 27327 ਕਿੰਨੇ ਟਾਈਮ ਪਹਿਲਾਂ ਮਿਲੇ ਸੀ ਤੁਸੀ ਕੋਸ ਨੂੰ ਮਿਲਿਆ ਥੀਗਾ ਹਾਂ ਪੰਜ ਕੁ ਮਹੀਨੇ ਪਹਿਲਾਂ ਮਿਲਿਆ ਮੇਲ ਫੀਮੇਲ ਮੈਲ ਮੀਕ ਗਟ ਓਕੇ ਆਪਾਂ ਪਹਿਲਾਂ ਕੀ ਕਰਦੇ ਹਾਂ ਪਹਿਲੇ ਉਹਨਾਂ ਦੇ ਫਰਸਟ ਨੇਮ ਤੇ ਉੱਤੇ ਜ਼ਿਆਦਾ ਫੋਕਸ ਕਰਦੇ ਆਂ ਬੜਾ ਫਰਸਟ ਨੇਮ ਕੀ ਹੈ ਇਮੇਜਿਨ ਕਰੋ ਜੋ ਵੀ ਪਰਸਨ ਹੈਗਾ ਰਾਈਟ ਨਾਉ ਇੱਥੇ ਖੜਾ ਤੇ ਜਦੋਂ ਦੀ ਮੈਂ ਚੋਕੀ ਮਾਰਦਾ ਪਰਸਨ ਦਾ ਨਾਮ ਤੁਸੀਂ ਆਪਣੇ ਦਿਮਾਗ ਚ ਬੋਲਨਾ ਲੈਫਟ ਸੀ ਮੂਵਮੈਂਟ ਨਾ ਕਰਿਓ ਠੀਕ ਹੈ ਪਰਸਨ ਨਾਮ ਪਰਸਨਲ ਦੇਖੋ 1 2 10 ਗਟ ਤਦ ਸਿਫਰ ਨੇ ਨਾਮ ਬੋਲਿਆ ਸੀਗਾ ਇਹ ਬਹੁਤ ਹੀ ਛੋਟਾ ਸੀਗਾ ਇਹ ਪਰਸਨ ਦਾ ਫੁੱਲ ਨੇਮ ਨਹੀਂ ਹੈਗਾ ਇਹ ਉਹ ਨਾਮ ਹੈ ਮਿਲਦਾ ਜਿਵੇਂ ਪਰਸਨ ਨੂੰ ਜਿਹਨੂੰ ਤੁਸੀਂ ਜਿਹੜੇ ਨਾਮ ਤੋਂ ਬੁਲਾਉਨੇ ਹੁੰਦੇ ਆ ਇਦਾਂ ਦਾ ਕੁਛ ਰਾਈਟ ਉਹਨਾਂ ਦਾ ਫੁੱਲ ਨੇਮ ਕੁਛ ਹੋਰ ਵੀ ਹੈਗਾ ਨਹੀਂ ਇਹੀ ਫੁੱਲ ਨੇਮ ਹੈ ਇਹ ਫੁੱਲ ਨੇਮ ਇਜ਼ ਵੈਰੀ স্মੋਲ ਲਾਈਕ ਮੈਨੂੰ ਇਦਾਂ ਲੱਗੇ ਜਿਵੇਂ ਤਿੰਨ ਕ ਲੈਟਰ ਹੁੰਦੇ ਆ ਮਤਲਬ ਲੈਟਰ ਚਾਰ ਨਹੀਂ ਪਰ ਇੱਕ ਲੈਟਰ ਰਿਪੀਟ ਹੋ ਰਿਹਾ ਜਿਸ ਦੇ ਕਰਕੇ ਚਾਰ ਲੈਟਰ ਬਣ ਜਾਂਦੇ ਨੇ ਰਾਈਟ ਤੇ ਜਦੋਂ ਅੰਤ ਤੱਕ ਚਾਰ ਲੈਟਰ ਹੁੰਦੀਆਂ ਤੇ ਉਹਦੇ ਵਿੱਚ ਵੀ ਇੱਕ ਲੈਟਰ ਰਿਪੀਟ ਹੁੰਦਾ ਨਾ ਤਾਂ ਉਹਦੇ ਵਿੱਚ ਹਮੇਸ਼ਾ ਕੀ ਹੁੰਦਾ ਵੀ ਉਹ ਵੋਵਲ ਹੁੰਦਾ ਏ ਈ ਆਈ ਓ ਯ ਜਦੋਂ ਵੀ ਤੁਸੀਂ ਜੀਤ ਨੂੰ ਮਿਲੇ ਮੇਰੇ ਵੱਲੋਂ ਹਾਈ ਮੇਰੇ ਰੇਡੀ ਦਾ ਨਾਮ ਥੋੜਾ ਪਾਸਾ ਬੁਝਾ ਲਈ ਭਾਈ ਇਹ ਹੁਣ ਤੱਕ ਹੁਣ ਮੰਨ ਲਿਆ ਵੇ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਹੋ ਸਕਦਾ ਲੋਕਾਂ ਨੂੰ ਵੀ ਲੱਗਦਾ ਸੀ ਵੀ ਪ੍ਰੀ ਪਲਾਨਡ ਹੁੰਦਾ ਹੈ ਭਾਈ ਪਰ ਸਹੀ ਹੈ ਬਾਵਾ ਕਮਾ ਲਿਆ ਭਾਈ ਮੈਨੂੰ ਦੱਸਦੇ ਮਾੜੀ ਮੋਟੀ ਮੈਂ ਡੇਰਾ ਡੂਰਾ ਹੀ ਖੋਲੂ ਹਾਂ ਤੇ ਬੜਾ ਨਹੀਂ ਕਰਨਾ ਮੈਂ ਰੈਫਟਰ ਦਾ ਓਕੇ ਓਕੇ ਲੈਟਸ ਸ਼ਾਇ ਲੈਟਸ ਸ਼ਾਇ ਇਸ ਇੱਕ ਦਿਨ ਆਪਾਂ ਆਹ ਚੀਜ਼ ਕਰਦੇ ਹਾਂ ਮੈਂ ਕੀ ਕਰਦਾ ਉਹਦੇ ਫੋਨ ਨੂੰ ਖੋਲਦਾ ਕੋਤਨੀ ਮੇਰਾ ਇੱਥੇ ਇੰਟਰਨੈਟ ਕਨੈਕਸ਼ਨ ਜਿਹੜਾ ਹੈਗਾ ਚੱਲ ਰਿਹਾ ਕਿ ਨਹੀਂ ਤੇ ਆਪਾਂ ਇਹਨੂੰ ਇੱਥੇ ਰੱਖ ਦਿੰਦੇ ਨੇ ਮੈਨੂੰ ਤੁਹਾਡਾ ਫੋਨ ਮਿਲ ਸਕਦਾ ਤੁਸੀਂ ਫੋਨ ਨੂੰ ਅਨਲੌਕ ਕਰ ਸਕਦੇ ਹੋ ਓਕੇ ਤੁਸੀਂ ਸਾਰੇ ਇੱਧਰ ਬਸ ਨਾ ਆਜੋ ਤੁਹਾਨੂੰ ਟ੍ਰਿਕ ਬਹੁਤ ਵਧੀਆ ਦਿਖੂਗੀ ਦਲੇਬਾਸ ਹੁਣ ਕਦੇ ਵੀ ਆਪਦਾ ਫੋਨ ਨੂੰ ਅਨਲੌਕ ਕਰਕੇ ਤੁਸੀਂ ਮੈਜਿਕਸ਼ੀਅਨ ਨੂੰ ਨਹੀਂ ਦੇਣਾ ਓਕੇ ਮੈਂ ਇੱਕ ਗਾਣਾ ਚਲਾਉਂਗਾ ਤੁਹਾਡੇ ਫੋਨ ਦੇ ਉੱਤੇ ਮੈਂ ਤੁਹਾਨੂੰ ਦੱਸੂਗਾ ਨਹੀਂ ਵੀ ਜਿਹੜਾ ਗਾਣਾ ਮੈਂ ਚਲਾ ਰਿਹਾ ਮੈਂ ਕਿਹੜਾ ਚਲਾ ਰਿਹਾ ਤੁਹਾਡੇ ਉੱਤੇ ਐਪਲ ਵਾਚ ਹੈਗੀ ਤੁਸੀਂ ਐਪਲ ਵਾਚ ਪਾਈਏ ਓਕੇ ਗਰੀਬ ਹਾਂ ਨਹੀਂ ਓਕੇ ਮੈਂ ਕੀ ਕਰਦਾ ਜਿਹੜਾ ਫੋਨ ਹੈਗਾ ਉਹਨੂੰ ਮੈਂ ਆਵਾਜ਼ ਨੂੰ ਬਿਲਕੁਲ ਕਰ ਦੇਣਾ ਜ਼ੀਰੋ ਇੱਕ ਟਰਾਈ ਕਰਦਾ ਮੈਂ ਗਾਣਾ ਪਲੇ ਕਰ ਦੇਣਾ ਤੁਹਾਨੂੰ ਗਾਣੇ ਸੋਨੇ ਪਸੰਦ ਹ ਮੈਂ ਤੁਹਾਡੇ ਫੋਨ ਤੇ ਗਾਣਾ ਪਲੇ ਕੀਤਾ ਜਸਟ ਅਬਾਊਟ ਰਾਈਟ ਥੇ ਕੋਈ ਮਰਜੀ ਕਿਦਾਂ ਦੇ ਗਾਣੇ ਬਾਰੇ ਸੋਚੋ ਜਿਹੜਾ ਕਿ ਪਿਛਲੇ 5 ਸਾਲ ਦੇ ਵਿੱਚ ਵਿੱਚ ਰਿਲੀਜ਼ ਹੋਇਆ ਸੀ ਤੁਹਾਨੂੰ ਗਾਣੇ ਦਾ ਨਾਮ ਪਤਾ ਹੋਣਾ ਚਾਹੀਦਾ ਤੇ ਸਿੰਗਰ ਦਾ ਨਾਮ ਪਤਾ ਹੋਣਾ ਚਾਹੀਦਾ ਠੀਕ ਹੈ ਇੱਕ ਮਿੰਟ ਕੋਈ ਵੀ ਸਰ ਜਿੰਮੀ ਕੀ ਬੇਸਿਕ ਚੀਜ਼ ਅਮੇ ਕਰਨਾ ਔਜਲਾ ਔਨ ਟੌਪ ਸਿੱਧੂ ਮੂਸੇ ਵਾਲਾ 295 ਐਨੀਥਿੰਗ ਹਮ ਕੋਈ ਹੈਗਾ ਗਾਣਾ ਦਵਾ ਓਕੇ ਓਕੇ ਮੈਂ ਕੀ ਕਰਦਾ ਓਕੇ ਮੈਨੂੰ ਕਾਲ ਆ ਰਹੀ ਹੈ ਓਕੇ ਮੈਂ ਕੀ ਕਰਦਾ ਮੈਂ ਫੋਨ ਨੂੰ ਅਨਲੌਕ ਕਰਦਾ ਮੈਂ ਨੋਟਸ ਨੂੰ ਖੋਲਦਾ ਤੇ ਮੈਂ ਇੱਕ ਨਿਊ ਨੋਟ ਬਣਾ ਦਿੰਦਾ ਜੇ ਕੋਈ ਕਾਲ ਆਈ ਤਾਂ ਕੱਟ ਦਿਓ ਸਭ ਤੋਂ ਪਹਿਲਾਂ ਓਏ ਮੈਂ ਕਰ ਸਕਦਾ ਕੋਈ ਫੋਨ ਨੂੰ ਹਾਂਜੀ ਹਾਂਜੀ ਕੱਟ ਦਿਓ ਵੀਡੀਓ ਆਲਮੋਸਟ ਖਰਾਬ ਹੋ ਗਈ ਫੋਨ ਹੀ ਨਹੀਂ ਆ ਗਿਆ ਦੱਸ ਫਾਈਨ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਗਾਣਾ ਸੋਚ ਰਹੇ ਹੋ ਗਾਣੇ ਦਾ ਪੂਰਾ ਨਾਮ ਲਿਖ ਦਿਓ ਫਿਰ ਸਪੇਸ ਪਾ ਕੇ ਸਿੰਗਰ ਦਾ ਪੂਰਾ ਨਾਮ ਲਿਖ ਦਿਓ ਤੇ ਉਸ ਤੋਂ ਬਾਅਦ ਫੋਨ ਨੂੰ ਇਦਾਂ ਛਾਤੀ ਨਾਲ ਲਾ ਕੇ ਰੱਖ ਲਓ ਬਿਨਾਂ ਲਾ ਕੇ ਤੇ ਬਿਨਾਂ ਕੁਝ ਵੀ ਕੀਤੇ ਡੰ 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 ਉਹ ਮਾਈਕ ਲਈ ਮਾਈਕ ਲਈ ਓਕੇ ਆ ਤੁਸੀਂ ਗਾਣਾ ਸੁਣਦੇ ਹੋ ਕਾਫੀ ਆਫਨ ਹਮ ਓਕੇ ਆ ਕੋਈ ਪਰਸਨ ਹੈਗਾ ਜਿਹਨੂੰ ਮੈਂ ਪਹਿਲਾਂ ਦਿਖਾ ਸਕਦਾ ਬੋਲਿਓ ਨਾ ਠੀਕ ਹੈ ਕੀ ਚਾਂਸਸ ਹੈ ਕਿ ਵੀ ਤੁਹਾਡਾ ਗਾਣਾ ਮੇਰੇ ਵਾਲਾ ਗਾਣਾ ਨਾਲ ਮੈਚ ਕਰੂਗਾ ਆਲਰੇਡੀ ਚੱਲ ਰਿਹਾ ਗਾਣਾ ਕਿੰਨੇ 45 ਸੈਕਿੰਡ ਦਾ ਪਹਿਲਾਂ ਤੋਂ ਬੇਰੀ ਰੇ ਠੀਕ ਹੈ ਮੈਂ ਤੁਹਾਨੂੰ ਗਾਣਾ ਸੁਣਾਉਣਾ ਕੀ ਗੱਲਾਂ ਕਰਦੇ ਭਾਈ ਦੇਖੀ ਦੁਨੀਆ ਨੇੜ ਦੀ ਦੁਨੀਆ ਤਾਂ ਹੀ ਦੂਰ ਹੈ ਅਵੇ ਠੀਮੇ ਭਾਈ ਠੀਮੇ ਭਾਈ ਕੀ ਗੱਲ ਹੈ ਬੇਰੀ ਹੈਗੀ ਹੈ ਭਾਈ ਨਹੀਂ ਹੈਗਾ ਆਪਣਾ ਮਿੱਤਰ ਹੈ ਉਹ ਵਧੀਆ ਉਹ ਵਧੀਆ ਠੀਮੇ ਭਾਈ ਤਾਂ ਸੋਚੀ ਜਾਂਦਾ ਮੈਨੂੰ ਐਵੇਂ ਕਿਹੜੀ ਹਾਂ ਤਾਂ ਆਵਾਜ਼ ਓਕੇ ਵੀਡੀਓ ਦੇ ਅੱਪਾ ਵੀ ਤੇਰੀ ਮਾ ਵੀਡੀਓ ਸੁਣੋ ਇੱਕ ਦੋ ਫੋਰ ਗੁੱਡ ਚੀਜ਼ਾਂ ਦਿਖਾਉਣਾ ਪਰ ਅੱਪਾ ਆਫ ਵੀਡੀਓ ਕਰਦੇ ਕੋਈ ਨਾਮ ਦੀ ਦੱਸੋ ਮੈਨੂੰ ਕੋਈ ਪ੍ਰੋਡਕਸ਼ਨ ਨਹੀਂ ਨਹੀਂ ਅੱਪਾ ਜਿਹਨੇ ਨਾਮ ਦਾ ਸਰ ਕਿਉਂ ਕੀਤਾ ਅੱਛਾ ਹਾਂਜੀ ਓਏ ਕੋਈ ਸਾਡਾ ਗੋਲ ਸੰਧ